ਹਾਂਜੀ ਕਿਸਾਨ ਵੀਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੋਤਨਾ ਡਾਇਰੀ ਫਾਰਮ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਸ ਮੇਰੇ ਵੀਰ ਭਾਈ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੋ ਕਿ ਨਵੀਂ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਦੁਬਾਰਾ ਪਹੁੰਚਦੀ ਰਹੇ। ਆਪਾਂ YouTube channel ਤੇ ਡੇਲੀ ਨਵੀਆਂ ਨਵੀਆਂ ਵੀਡੀਓ ਨਾਲ ਤੁਹਾਡੇ ਨਾਲ ਮਿਲਦੇ ਰਹਾਂਗੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਡੱਬੀ ਗਾਂ ਦਿਖਾਉਣ ਜਾ ਰਿਹਾ, ਜੋ ਕਿ ਸੂਣ ਦੇ ਵਿੱਚ ਹਜੇ ਬਾਕੀ ਹੈ। ਕੁਝ ਬਣਦੀ ਜਾਣਕਾਰੀ ਆਪਾਂ ਤੁਹਾਨੂੰ ਦੱਸਦੇ ਹਾਂ ਮਾਲਕਾਂ ਤੋਂ ਲੈ ਕੇ। ਤੇ ਨਾ ਬਾਈ ਦਾ ਪਿੰਡ ਦੱਸ ਦਈਏ, ਬਾਈ ਦਾ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਪਿੰਡ ਬਖਤਗੜ੍ਹ ਤੇ ਟੱਲੇ ਵਾਲਾ। ਬਾਕੀ ਤੁਸੀਂ ਗਾਂ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਈਆਂ ਦੇ ਮਾਲਕਾਂ ਨੇ ਦੱਸਿਆ ਦੂਜਾ ਸੂਆ ਸੂੰਦੀ ਹੈ। ਥਣ ਵਗੈਰਾ ਚੈੱਕ ਕਰ ਸਕਦੇ ਹੋ, ਚਾਰੇ ਥਣ ਪੂਰੇ ਨਿਖੜਵੇਂ ਪੀੜ੍ਹੀ ਦੇ ਪਾਵੇ ਵਾਂਗੂ ਲੱਗੇ ਪਏ ਆ। ਫੇਸ ਬਿਊਟੀ ਬਹੁਤ ਕਮਾਲ ਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਹਜੇ ਹਫਤੇ ਦੀ ਕੱਚੀ ਹੈ, ਵੀ ਦੱਸਦੇ ਵੀ ਹਫਤਾ ਦਸ ਦਿਨ ਬਾਕੀ ਆ। ਬਾਲ ਢਿੱਲਾਂ ਬਹੁਤ ਪਈਆਂ ਕਰਮ ਵਾਲੀ ਚ, ਜਦੋਂ ਨੂੰ ਸੂਣਾ ਐਨ ਪੂਰੀ ਤਣ ਬਣ ਕੇ ਸੂਊਗੀ। ਚਮਕ ਵਗੈਰਾ ਚੈੱਕ ਕਰ ਸਕਦੇ ਹੋ। ਬਾਕੀ ਜੇ ਕਿਸੇ ਵੀਰ ਭਾਈ ਦੇ ਗਾਂ ਪਸੰਦ ਆਉਂਦੀ ਆ ਤਾਂ ਉਹ ਮਾਲਕਾਂ ਨਾਲ ਕਨੈਕਟ ਜ਼ਰੂਰ ਕਰ ਸਕਦਾ ਕਰ ਸਕਦਾ। ਸਕਰੀਨ ਦੇ ਉੱਤੇ ਮਾਲਕਾਂ ਦਾ ਨੰਬਰ ਦਿੱਤਾ ਜਾਊਗਾ। ਤੇ ਆਪਦੀ ਜੋ ਵੀ ਚੀਜ਼ ਗਾਂ ਚਾਹੇ ਕੋਈ ਮੈਂਸ, ਹਾਂ, ਸਾਡੀ ਵੀਡੀਓ ਦੁਬਾਰਾ ਲੈਂਦੇ ਹੋ ਤਾਂ ਆਪਦੀ ਜਾਂਚ ਪਰਖ ਕੇ ਜ਼ਰੂਰ ਲਓ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।